ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। Immediately ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। Immediately ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। Immediately ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਕੌਣ ਹੈ ਇਹ ਸਾਗਰ ਦੀ ਵਹੁਟੀ? ਆਏ ਉਹ ਸਾਗਰ ਦੀ ਵਹੁਟੀ ਕੌਣ ਹੈ ਜਿਹੜੀ ਲੈਂਦੀ ਇੰਡੀਕਾ ਚਲਾ? ਉਹ ਸਾਨੂੰ ਵੀ ਦੱਸ ਦਿਓ ਕੌਣ ਹੈ ਇਹ। ਉਹ ਇਹਨਾਂ ਤੋਂ ਸਕੂਟਰੀ ਤਾਂ ਸਿੱਧੀ ਚੱਲਦੀ ਨਹੀਂ, ਇਹ ਗੱਡੀ ਕਿੱਥੋਂ ਚਲਾ ਲੈਣਗੀਆਂ? ਮੈਂ ਤਾਂ ਹੈਰਾਨ ਆ। ਜਦੋਂ ਜਿਹੜਾ ਵੀ ਦੇਖੋ ਰੀਲ ਪਾਈ ਜਾਂਦਾ, ਸਾਗਰ ਦੀ ਵਹੁਟੀ ਕਹਿੰਦੀ, ਸਾਗਰ ਦੀ ਵਹੁਟੀ ਕਹਿੰਦੀ। ਆ ਨਿਮਰਤ ਖਹਿਰਾ ਵੀ ਲੱਗ ਗਈ ਇਹਨਾਂ ਦੇ ਨਾਲ, ਬਾਕੀ ਨੂੰ ਤਾਂ ਲੱਗਣਾ ਹੀ ਹੈਗਾ ਸੀ। ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚਲਾ। ਹਾਏ ਓਏ, ਇਹ ਤਾਂ ਸਕੂਟਰੀ ਨਹੀਂ ਸਿੱਧੀਆਂ ਚਲਾਉਂਦੀਆਂ, ਇਹ ਤਾਂ ਸਕੂਟਰੀ ਲਿਆ ਕੇ ਬੰਦੇ ਦੇ ਪੈਰਾਂ 'ਚ ਬ੍ਰੇਕ ਬਾਅਦ 'ਚ ਮਾਰਦੇ, ਪਹਿਲਾਂ ਚੀਕ ਠੋਕਦੀਆਂ ਨੇ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਸਾਗਰ ਦੀ ਇੰਡੀਕਾ ਤੇ ਉਹਦੀ ਵਹੁਟੀ ਨੂੰ ਚੱਕ ਕੇ ਥਾਣੇ ਮਾਰਿਆ ਜਾਵੇ, ਨਾਲੇ ਨਾ ਕੱਟਿਆ ਜਾਵੇ ਚਲਾਨ। ਸਾਰਾ ਪੰਜਾਬ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ। ਓਏ ਹੈ ਕੌਣ ਹੈ ਵਹੁਟੀ? ਸਾਡੇ ਕੋਲ ਤਾਂ ਸਾਲੀ ਵਹੁਟੀ ਨਹੀਂ ਹੈਗੀ, ਅਸੀਂ ਕਿਹਨੂੰ ਗੱਡੀ ਸਿਖਾ ਦਈਏ? ਨਾਲੇ ਇਹਨਾਂ ਤੋਂ ਸਕੂਟਰੀ ਨਹੀਂ ਮਾਣ ਹੈਗੀ, ਇਹ ਤਾਂ ਸਕੂਟਰੀ ਨਾਲ ਲੱਤਾਂ ਬਾਹਾਂ ਤੋੜਦੇ ਨੇ। ਜੇ ਕਿਤੇ ਗੱਡੀ ਸਿਖਾਤੀ, ਇਹ ਤਾਂ ਬੰਦੇ ਨੂੰ ਮਿੱਧ ਕੇ ਲੰਘ ਜਾਣਗੀਆਂ। ਰੱਬ ਦਾ ਵਾਸਤਾ, ਬੱਸ ਕਰੋ। ਸਾਗਰ ਦੀ ਵਹੁਟੀ ਕੌਣ ਆ? ਮੈਨੂੰ ਮਿਲਾਓ ਉਹਨੂੰ, ਦਵਾਂ ਉਹਨੂੰ ਧਨੇਸੜਾ ਮੈਂ। ਓਏ ਹੋਰ ਯਾਰ, ਹੱਦ ਕਰੀ ਪਈ ਐ। ਜਦੋਂ ਮੋਬਾਈਲ ਖੋਲੋ, ਸਾਗਰ ਦੀ ਵਹੁਟੀ, ਜਦੋਂ ਮੋਬਾਈਲ ਖੋਲੋ, ਸਾਗਰ ਦੀ ਵਹੁਟੀ, ਦੂਜੀ ਤੀਜੀ ਸਾਗਰ ਦੀ ਵਹੁਟੀ। ਓ ਕੌਣ ਆ ਸਾਗਰ? ਆਪਦੀ ਵਹੁਟੀ ਨੂੰ ਸਾਂਭ ਭਾਈ ਸਾਂਭ, ਨਾਲੇ ਆਪਦੀ ਇੰਡੀਕਾ ਘਰੇ ਲਾ ਲੈ।